ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ, ਬਿਕਰਮ ਮਜੀਠੀਆ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਖਤਰਾ। ਹੁਣ ਕਿਸ ਤੋਂ ਆ ਖਤਰਾ, ਪੂਰੀ ਗੱਲਬਾਤ ਸਾਂਝੀ ਕਰਾਂਗੇ। ਹੁਣ ਜਿਹੜੀ ਇੱਕ ਚਿੱਠੀ ਲਿਖੀ ਜਾਂਦੀ ਆ, ਡੀਜੀਪੀ ਨੂੰ ਇੱਕ ਪੱਤਰ ਭੇਜਿਆ ਜਾਂਦਾ ਬਿਕਰਮ ਮਜੀਠੀਏ ਵੱਲੋਂ। ਤੇ ਹੁਣ ਬਿਕਰਮ ਮਜੀਠੀਆ ਉਹ ਜਿਹੜਾ ਕਿ ਬਈ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਗ੍ਰਿਫਤਾਰੀ ਹੁੰਦੀ ਆ ਤੇ ਇਹਦੇ ਤੇ ਦੋਸ਼ ਲੱਗਦੇ ਆ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ। ਤੇ ਹੁਣ ਲੰਬੇ ਸਮੇਂ ਤੋਂ ਬਿਕਰਮ ਮਜੀਠੀਆ ਬੰਦ ਆ ਤੇ ਇੱਕ ਪਾਸੇ ਜਿਹੜਾ ਕਿ ਇਹਨਾਂ ਤੇ ਨਸ਼ੇ ਦੇ ਆਰੋਪ ਵੀ ਲੱਗਦੇ ਆ ਵੀ ਬਿਕਰਮ ਮਜੀਠੀਆ ਵੱਡਾ ਨਸ਼ਾ ਤਸਕਰ ਰਿਹਾ ਤੇ ਵੱਡਾ ਮਗਰਮੱਛ ਦੱਸਿਆ ਜਾਂਦਾ ਇਹ ਸੀਐਮ ਭਗਵੰਤ ਮਾਨ ਵੱਲੋਂ। ਤਾਂ ਹੁਣ ਇੱਕ ਵੀਡੀਓ ਸਾਂਝੀ ਕਰਾਂਗੇ, ਬਿਕਰਮ ਮਜੀਠੀਏ ਦੀ ਜਾਨ ਨੂੰ ਕਿਸ ਤੋਂ ਖਤਰਾ, ਤੇ ਜਿਹਦੇ ਵਿੱਚ ਹੁਣ ਇਹ ਪੂਰੀ ਗੱਲਬਾਤ ਸਾਂਝੀ ਕਰਦੇ ਆ ਤੇ ਇਹਦੇ ਵਿੱਚ ਨਾਮ ਵੀ ਲੈਣਗੇ ਉਹ ਵੀ ਮੇਰੀ ਜਾਨ ਨੂੰ ਇਸ ਬੰਦੇ ਤੋਂ ਖਤਰਾ ਹੈਗਾ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਚੈਨਲ ਤੇ ਬਣੇ ਰਹੋ ਵੀ ਬਿਕਰਮ ਮਜੀਠੀਏ ਦੀਆਂ ਮੁਸੀਬਤਾਂ ਅਕਸਰ ਕਿਉਂ ਵੱਧਦੀਆਂ ਜਾ ਰਹੀਆਂ। ਤਾਂ ਹੁਣ ਜੇ ਗੱਲ ਕਰੀਏ, ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਆ, ਸਾਰੇ ਤਿਉਹਾਰ ਬਿਕਰਮ ਮਜੀਠੀਏ ਦੇ ਜੇਲ੍ਹ ਦੇ ਵਿੱਚ ਹੀ ਲੰਘੇ। ਦੀਵਾਲੀ ਦੇਖੀਏ ਤਾਂ ਉਹ ਵੀ, ਹੋਲੀ ਦੇਖੀਏ ਤਾਂ ਉਹ ਵੀ, ਆ ਲੋਹੜੀ ਵੀ ਹੁਣ ਦੀਵਾ ਇਹ ਜੇਲ੍ਹ ਦੇ ਵਿੱਚ ਹੀ ਲੰਘ ਜਾਣੀ ਆ। ਤਾਂ ਹੁਣ ਪਹਿਲਾਂ ਵੀਡੀਓ ਸੁਣਾ ਦਈਏ, ਜ਼ਿਆਦਾ ਸਮਾਂ ਨਹੀਂ ਲੈਂਦੇ। ਬਿਕਰਮ ਮਜੀਠੀਏ ਨੂੰ ਕਿਸ ਤੋਂ ਖਤਰਾ, ਕੀ ਗੱਲਬਾਤ ਆ, ਪਹਿਲਾਂ ਵੀਡੀਓ ਸਾਂਝੀ ਕਰਦੇ ਆ, ਫਿਰ ਕਰਦੇ ਆ ਅੱਗੇ ਗੱਲਬਾਤ।
ਹੈ। ਸਪੈਸ਼ਲ ਡੀਜੀਪੀ ਇੰਟੈਲੀਜੈਂਸ ਨੇ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੂੰ ਇਸ ਬਾਬਤ ਇੱਕ ਲੈਟਰ ਲਿਖੀ ਹੈ। ਡੀਜੀਪੀ ਜੇਲ੍ਹਾਂ ਨੂੰ ਵੀ ਇਹ ਲੈਟਰ ਲਿਖੀ ਜਾ ਚੁੱਕੀ ਹੈ। ਹਾਲਾਂਕਿ ਇਹ ਚਿੱਠੀ ਦੋ ਜਨਵਰੀ ਨੂੰ ਲਿਖੀ ਗਈ ਸੀ, ਜਿਸ ਦੇ ਬਾਰੇ ਜਾਣਕਾਰੀ ਹੁਣ ਸਾਹਮਣੇ ਆਈ ਹੈ। ਬਿਕਰਮ ਸਿੰਘ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਨਿਊ ਨਾਭਾ ਜੇਲ੍ਹ 'ਚ ਬੰਦ ਨੇ। ਤਕਰੀਬਨ ਛੇ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ, ਪਰ ਹੁਣ ਬਿਕਰਮ ਸਿੰਘ ਜਾਨ ਦੀ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਹੈ। ਇਹ ਖਬਰ ਸਾਹਮਣੇ ਆਈ ਹੈ ਕਿਉਂਕਿ ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਇਹ ਖਤਰਾ ਹੈ ਤੇ ਸਪੈਸ਼ਲ ਡੀਜੀਪੀ ਇੰਟੈਲੀਜੈਂਸ ਨੇ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੂੰ ਇਸ ਬਾਬਤ ਇੱਕ ਚਿੱਠੀ ਲਿਖੀ ਹੈ। ਚਿੱਠੀ ਵੀ ਤੁਹਾਨੂੰ ਵਿਖਾ ਰਹੇ ਹਾਂ ਤੇ ਡੀਜੀਪੀ ਜੇਲ੍ਹਾਂ ਨੂੰ ਵੀ ਇਸ ਬਾਬਤ ਚਿੱਠੀ ਲਿਖੀ ਗਈ ਹੈ। ਹਾਲਾਂਕਿ ਇਹ ਚਿੱਠੀ ਦੋ ਜਨਵਰੀ ਨੂੰ ਲਿਖੀ ਗਈ ਹੈ, ਜਿਸ ਦੇ ਬਾਰੇ ਜਾਣਕਾਰੀ ਹੁਣ ਸਾਹਮਣੇ ਆਈ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਆ, ਬਿਕਰਮ ਮਜੀਠੀਏ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਬੱਬਰ ਖਾਲਸਾ ਜਿਹੜਾ ਉਹਨਾਂ ਤੋਂ ਖਤਰਾ। ਤੇ ਪਰ ਹੁਣ ਬਿਕਰਮ ਮਜੀਠੀਆ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ, ਤੇ ਹੁਣ ਇਹਨਾਂ ਤੋਂ ਸਾਬਿਤ ਨਹੀਂ ਹੋਇਆ ਵੀ ਬਿਕਰਮ ਮਜੀਠੀਆ ਬੇਕਸੂਰ ਆ। ਬਹੁਤ ਜ਼ੋਰ ਲਾਇਆ ਜੋ ਅਰਸ਼ਦੀਪ ਕਲੇਰ ਆ ਬਾਈ, ਤੇ ਹੁਣ ਬਾਦਲਾਂ ਬੰਨੀਓ ਜ਼ੋਰ ਲਾਇਆ ਜਾਂਦਾ ਵੀ ਕਿਵੇਂ ਨਾ ਕਿਵੇਂ ਬਿਕਰਮ ਮਜੀਠੀਆ ਬਾਹਰ ਕਢਾਈਏ। ਤੇ ਪਰ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੀਐਮ ਭਗਵੰਤ ਮਾਨ ਨੇ ਚੱਕਿਆ ਤੇ ਉਹਨਾਂ ਨੇ ਇਹ ਵੀ ਕਿਹਾ, ਇੱਕ ਵੱਡਾ ਦਾਅਵਾ ਕੀਤਾ ਵੀ ਸਾਡੀ ਸਰਕਾਰ ਦੇ ਵਿੱਚ ਬਿਕਰਮ ਮਜੀਠੀਆ ਬਾਹਰ ਹੀ ਨਹੀਂ ਆ ਸਕਦਾ।
ਤੇ ਨਾਲ ਇੱਕ ਖਬਰ ਹੋਰ ਆ ਰਹੀ ਆ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰੂੰਗਾ, ਜੋ ਨੈਨਸੀ ਨੇ ਜਿਹੜੀ ਇਸ ਗੱਲ ਕਰੀਏ ਆਪਾਂ ਐਸਜੀਪੀਸੀ ਨੂੰ ਲੈ ਕੇ ਇਸ ਗੱਲਾਂ ਦੇ ਖੁਲਾਸੇ ਹੋ ਜਾਂਦਾ। ਸੀਐਮ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਕਿਹਾ ਜਾਂਦਾ, ਜੋ ਅਕਾਲ ਤਖਤ ਦੇ ਜਥੇਦਾਰ ਆ ਉਹਨਾਂ ਵੱਲੋਂ, ਤਾਂ ਨੈਨਸੀ ਨੇ ਇਸ ਗੱਲਾਂ ਦੇ ਵੀ ਖੁਲਾਸੇ ਕੀਤੇ ਆ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰੂੰਗਾ ਗੱਲ। ਪੰਜ ਸੱਤ ਮਿੰਟ ਬਾਅਦ ਤੁਸੀਂ ਉਹ ਵੀ ਵੀਡੀਓ ਮੈਂ ਅਪਲੋਡ ਕਰਨ ਵਾਲੇ ਆ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਅਗਲੀ ਵੀਡੀਓ ਤਾਂ ਨੈਨਸੀ ਦੀ ਆਊਗੀ, ਜਿਹਨੇ ਕੱਲੇ ਕੱਲੇ ਜਿਹੜਾ ਅਕਾਲ ਤਖਤ ਦੇ ਜਿਹੜੇ ਕਹਿੰਦੇ ਆ ਜੀ ਅਸੀਂ ਜਥੇਦਾਰ ਆ ਜੀ, ਇਹਨਾਂ ਦੇ ਖੁਲਾਸੇ ਕੀਤੇ ਆ। ਜਿਹੜੇ ਉੱਥੇ ਗੁਰੂ ਘਰ ਕੋਲੇ ਹੋਟਲਾਂ ਨੂੰ ਲੈ ਕੇ ਇਸ ਗੱਲਾਂ ਦੇ ਵੀ ਖੁਲਾਸੇ ਕੀਤੇ ਆ ਵੀ ਉੱਥੇ ਜਿਹੜਾ ਇਹ ਬਿਜ਼ਨਸ ਬਣਾ ਰੱਖਿਆ ਹੋਟਲਾਂ ਨੂੰ, ਤੁਸੀਂ ਸਾਰੇ ਜਾਣਦੇ ਹੋ ਅੱਜ ਦੇ ਸਮੇਂ ਦੇ ਵਿੱਚ ਬਈ ਜਿਸਮ ਫਰੋਸ਼ੀ ਦਾ ਧੰਦਾ ਹਰ ਹੋਟਲਾਂ 'ਚ, ਹਰ ਸ਼ਹਿਰ 'ਚ ਚੱਲਦਾ। ਤਾਂ ਇਸ ਗੱਲਾਂ ਦੇ ਖੁਲਾਸੇ ਜੋ ਅਗਲੀ ਵੀਡੀਓ ਦੇ ਵਿੱਚ ਨੈਨਸੀ ਜੋ ਮੈਂ ਵੀਡੀਓ ਸੁਣਾਵਾਂਗੇ ਤੁਹਾਨੂੰ ਪੂਰੇ ਸਬੂਤਾਂ ਦੇ ਆਧਾਰ ਤੇ। ਆਪਦੇ ਕੋਲੋਂ ਕੋਈ ਨਾ ਤਾਂ ਅੱਜ ਤੱਕ ਆਪਣੇ ਚੈਨਲ ਤੋਂ ਕੋਈ ਗੱਲ ਬਣਾ ਕੇ ਪਾਈਏ ਨਾ ਪਾਈਏ, ਤਾਂ ਜੋ ਸੱਚ ਹੁੰਦਾ ਉਹ ਤੁਹਾਡੇ ਸਾਹਮਣੇ ਪੇਸ਼ ਕਰਨਾ ਹੁੰਦਾ। ਪਰ ਹੁਣ ਬਿਕਰਮ ਮਜੀਠੀਏ ਦੀਆਂ ਮੁਸੀਬਤਾਂ ਅਕਸਰ ਕਿਉਂ ਵੱਧਦੀਆਂ ਜਾ ਰਹੀਆਂ? ਇਹ ਕਹਿੰਦੇ ਆ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਹੀਟਰ ਮੰਗਦਾ ਜੀ, ਰਜਾਈ ਮੰਗਦਾ ਜੀ ਤੇ ਸਿਰਹਾਣਾ ਮੰਗਦਾ ਜੀ, ਹੋਰ ਵੀ ਕਈ ਸਵਾਲ ਹੋ ਜਾਂਦੇ ਆ ਖੜੇ। ਪਰ ਲੇਕਿਨ ਬਿਕਰਮ ਮਜੀਠੀਏ ਨੂੰ ਬੇਲ ਨਹੀਂ ਮਿਲਦੀ, ਕਈ ਵਾਰ ਪਟੀਸ਼ਨਾਂ ਪੈ ਜਾਂਦੀਆਂ। ਪਰ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਦੱਸਿਆ ਜਾਂਦਾ ਵੀ ਇੱਕ ਵੱਡਾ ਨਸ਼ਾ ਤਸਕਰ ਸੀ ਬਿਕਰਮ ਮਜੀਠੀਆ। ਇਹ ਮੇਰਾ ਕਹਿਣਾ ਨਹੀਂ, ਇਹ ਬਈ ਲੋਕਾਂ ਦਾ, ਸੀਐਮ ਭਗਵੰਤ ਮਾਨ ਦਾ ਕਹਿਣਾ। ਤੇ ਜਿਹੜੀ ਗੱਲ ਕਰੀਏ ਆਪਾਂ ਹੁਣ ਤੁਸੀਂ ਵੀਡੀਓ ਦੀ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਤੁਹਾਡੇ ਨਾਲ ਸਾਂਝੀ ਕਰਨੀ ਸੀ, ਜੋ ਕਿ ਬਈ ਬਿਕਰਮ ਮਜੀਠੀਆ ਨੂੰ ਲੈ ਕੇ ਸੀ। ਤਾਂ ਬਿਕਰਮ ਮਜੀਠੀਆ ਨੂੰ ਲੈ ਕੇ ਖਬਰ ਇਹੀ ਸੀ ਜੋ ਬੱਬਰ ਸਿੰਘ ਖਾਲਸਾ ਇਹਨਾਂ ਤੋਂ ਕਹਿੰਦੇ ਮੇਰੀ ਜਾਨ ਨੂੰ ਖਤਰਾ ਜੇਲ੍ਹ ਦੇ ਵਿੱਚ। ਤਾਂ ਤੁਹਾਡਾ ਇਸ ਮਾਮਲਿਆਂ ਬਾਰੇ ਕੀ ਕਹਿਣਾ? ਬਿਕਰਮ ਮਜੀਠੀਏ ਨੂੰ ਜਿਹੜਾ ਕਿ ਬਈ ਇੱਕ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੋ ਜਾਂਦਾ, ਹੁਣ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਆ, ਤੇ ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।